ਮੰਤਰੀ ਸਾਹਿਬ ਦੀ, ਨਾਲ ਮੰਤਰੀ ਸਾਹਿਬਾਨਾਂ ਦੀ ਤੇ ਸਾਡੇ ਡੀਜੀਪੀ ਸਾਹਿਬ ਤੇ ਸਾਰੇ ਅਫਸਰਾਂ ਦੀ ਜਿਹੜੀ ਕੱਲ੍ਹ ਮੀਟਿੰਗ ਹੋਈ ਸੀ, ਉਹਦੇ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਜਿਹੜੇ ਜਿਹੜੇ ਬੰਦੇ ਫੜੇ ਜਾਂਦੇ ਨੇ ਡਰੱਗ ਸਪਲਾਇਰ, ਉਹਨਾਂ ਦੇ ਜਿਹੜੇ ਕੇਸ ਰਜਿਸਟਰ ਨੇ, ਉਹ ਅਸੀਂ ਪਿਛਲੇ 3 ਸਾਲਾਂ ਦੇ ਸਾਰੇ ਕੇਸ ਕਢਵਾ ਕੇ ਡੀਸੀਜ਼ ਨੂੰ ਭੇਜ ਰਹੇ ਹਾਂ, ਤਾਂ ਕਿ ਜਿਹੜੀਆਂ ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਫੈਸਿਲਿਟੀਜ਼ ਜਿਹੜੀਆਂ ਮਿਲੀਆਂ ਹੋਈਆਂ ਨੇ, ਉਹ ਬੰਦ ਕੀਤੀਆਂ ਜਾਣ। ਤੋ ਅਸੀਂ ਲਿਸਟ ਇੱਕ ਦੋ ਦਿਨ ਦੇ ਵਿੱਚ ਸਾਰੇ ਡੀਸੀਜ਼ ਨੂੰ ਭੇਜ ਦਿਆਂਗੇ, ਚਾਹੇ ਕਿਸੇ ਦੀ ਖੇਤਾਂ ਦੀ ਬਿਜਲੀ ਦਾ ਕਨੈਕਸ਼ਨ ਉਹਨਾਂ ਨੂੰ ਫ੍ਰੀ ਜਿਹੜਾ ਮਿਲਿਆ ਹੋਇਆ, ਚਾਹੇ ਘਰ ਦੀ ਬਿਜਲੀ ਹੈ ਜਾਂ ਹੋਰ ਫੈਸਿਲਿਟੀਜ਼, ਜਿਹੜੇ ਜਿਹੜੇ ਡਰੱਗ ਪੈਡਲਰਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੋਏ ਨੇ, ਉਹ ਅਸੀਂ ਲਿਸਟ ਇੱਕ ਦੋ ਦਿਨ 'ਚ ਡੀਸੀ ਸਾਹਿਬਾਨਾਂ ਨੂੰ ਭੇਜਾਂਗੇ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਫ੍ਰੀ ਫੈਸਿਲਿਟੀਜ਼ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜੀਆਂ ਉਹ ਬੰਦ ਕੀਤੀਆਂ ਜਾਣ। ਇਹ ਅਸੀਂ ਡਰੱਗਸ ਦੇ ਵਿੱਚ ਜਿਹੜਾ ਸਪੈਸ਼ਲ ਜਿਹੜੀ ਸਾਡੀ ਅੱਜ ਮੁਹਿੰਮ ਚੱਲੀ ਹੋਈ ਹੈ, ਅੱਜ 1 ਮਾਰਚ ਤੋਂ ਇਸੇ ਤਰੀਕੇ ਕੰਟੀਨਿਊ ਰਹੇਗੀ। ਤੇ ਹੁਣੇ ਹੀ ਸਾਡੀ ਜਿਹੜੀ ਇੱਥੇ ਸਰਚ ਆਪਰੇਸ਼ਨ ਚੱਲ ਰਿਹਾ, ਇਹਦੇ ਵਿੱਚ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਸ਼੍ਰੀ ਅਰਪਣ ਸ਼ੁਕਲਾ ਸਾਹਿਬ ਆ ਰਹੇ ਨੇ। ਬਾਕੀ ਡਿਟੇਲ ਤੁਹਾਨੂੰ ਇਸ ਆਪਰੇਸ਼ਨ ਬਾਰੇ ਬਰੀਫ ਉਹ ਕਰਨਗੇ।
ਸਰ, ਕਿੰਨੇ ਕੁ ਰਾਉਂਡ ਅਪ ਬੰਦੇ ਕੀਤੇ ਔਰ ਕੁਝ ਹੁਣ ਤੱਕ ਬਰਾਮਦ?
ਉਹ ਸਪੈਸ਼ਲ ਡੀਜੀ ਸਾਹਿਬ ਦੱਸਦੇ ਆ ਗਏ, ਅਰਪਣ ਸ਼ੁਕਲਾ ਸਾਹਿਬ ਜੀ ਆ ਰਹੇ ਨੇ, ਹੁਣੇ ਦੱਸਦੇ ਆ ਜੀ ਅੱਗੇ ਤਾਂ।
ਸਰ, ਮੋਹਾਲੀ।